ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਪੈਂਦੀ ਆ ਮੋਗਾ ਹੀ। ਚੜੈਕ ਤੋਂ ਜਦੋਂ ਘੋਲੀਏ ਨੂੰ ਜਾਂਦੇ ਆ ਤੇ ਸੰਨ 'ਚ ਨਹਿਰਾਂ ਆਉਂਦੀਆਂ, ਚੜੈਕ ਵਾਲੀਆਂ ਨਹਿਰਾਂ ਤੇ ਵੀਰ ਦਾ ਘਰ ਹੈ। ਨੌਜਵਾਨ ਮੁੰਡਾ ਵਪਾਰ ਦਾ ਕੰਮ ਕਰਦਾ, ਨਵਾਂ ਨਵਾਂ ਜਿਹਾ ਵਪਾਰ ਦਾ ਕੰਮ ਸਟਾਰਟ ਕੀਤਾ, ਨਵਾਂ ਵੀ ਨਹੀਂ ਕਹਿ ਸਕਦੇ, 6 ਮਹੀਨੇ ਹੋ ਗਏ ਆ, ਗਰਮੀਆਂ ਗਰਮੀ ਹੋ ਗਿਆ ਇਹਨੂੰ ਵਪਾਰ ਦਾ ਕੰਮ ਕਰਦੇ ਨੂੰ, ਹੁਣ ਸਿਆਲ ਆ ਗਏ ਆ ਤੇ ਫਿਰ ਇੰਨਾ ਆਪਾਂ ਪੁਰਾਣਾ ਵੀ ਨਹੀਂ ਕਹਿ ਸਕਦੇ, ਕੋਈ 10 ਸਾਲ ਵੀ ਨਹੀਂ ਹੋ ਗਏ, 5-6 ਮਹੀਨੇ ਹੋਏ ਆ ਵਪਾਰ ਦਾ ਕੰਮ ਕਰਦੇ ਨੂੰ। ਅੱਜ ਦੀ ਵੀਡੀਓ ਦੇ ਵਿੱਚ ਚਾਰ ਬਹੁਤ ਚੰਗੀਆਂ ਵਹਿੜਾਂ, ਤਿੰਨ ਵਹਿੜਾਂ ਤਾਂ ਫੁੱਲ ਹੀ ਚੰਗੀਆਂ, ਬਹੁਤ ਸੋਹਣੇ ਵੱਡੇ ਹਵਾਨੇ ਆ, ਚੰਗੇ ਦੁੱਧ ਵਾਲੀਆਂ, ਇੱਕ ਕੱਟੀ ਆ, ਚਾਰ ਵਹਿੜਾਂ ਇੱਕ ਕੱਟੀ, ਜਮਾਂ ਜਾਇਜ਼ ਭਾਅ ਦੀਆਂ, ਮੱਝਾਂ ਵਰਗਾ ਦੁੱਧ ਹੋਊ ਇਹਨਾਂ ਦੇ ਵਿੱਚੋਂ। HF ਨਸਲ ਦੀ 1.5 2 2.5 ਫੈਟ ਵਾਲੀ ਕੋਈ ਵੀ ਨਹੀਂ, ਸਾਰੀਆਂ ਚੰਗੇ ਦੁੱਧ ਵਾਲੀਆਂ ਫੈਟ ਵਾਲੀਆਂ ਵਹਿੜਾਂ, ਮੱਝਾਂ ਵਰਗਾ ਦੁੱਧ ਹੋਊ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਂ ਦੱਸ ਦਈਏ।
ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ। ਮੋਬਾਈਲ ਨੰਬਰ 8198855080 ਆ ਬਾਈ।
ਕਿਹੜੇ ਪਾਸੋਂ ਲੱਗੀ?
ਇਧਰੋਂ ਲੱਗ ਗਏ ਨੇ ਬਾਈ।
ਚਲੋ ਇਹ ਤੋਂ ਦੱਸੋ, ਇੱਕ ਨੰਬਰ ਤੋਂ ਸ਼ੁਰੂ ਕਰ ਲਓ।
ਬਾਈ ਆਪਣੀਆਂ ਤਿੰਨ ਜਰਸੀਆਂ ਖੜੀਆਂ, ਤਿੰਨਾਂ ਚੋਂ ਕੋਈ ਵੀ ਬੰਦਾ ਇਹਨਾਂ ਨੂੰ ਸਾਬਤ ਕਰ ਦੇਵੇ ਹਿਮਾਚਲ ਵਾਲੀ ਗਾਂ ਫਰੀ।
ਅੱਛਾ,
ਆਹ ਵੈੜ ਹਿਮਾਚਲ ਫਾਰਮ ਦੀ ਵੱਛੀ ਆ ਵੀਰੇ, ਪਲੂਣ ਵੱਛੀ ਨੇ 21 ਕਿਲੋ ਦੁੱਧ ਦਿੱਤਾ ਵਾ ਪਹਿਲਾਂ ਨੇ।
ਪਹਿਲਾਂ ਨੇ। ਠੀਕ।
ਬੰਦੇ ਦਾ ਨੰਬਰ, ਐਡਰੈਸ ਸਭ ਕੁਝ ਬੰਦਾ ਮੇਰੇ ਤੋਂ ਫੋਨ ਤੇ ਪੁੱਛ ਲੇ, ਘਰੇ ਆ ਕੇ ਪੁੱਛ ਲੇ, ਆਪਾਂ ਦਵਾਂਗੇ ਵੀਰੇ।
ਸਮਾਂ
ਸਮਾਂ ਬਾਈ ਲਊਗੀ 2 ਤੋਂ 3 ਦਿਨ।
ਠੀਕ ਹੈ।
ਤੇ ਬੈੜ ਵਜਨ ਵਾਲੀ ਆ ਬਾਈ, ਕੋਈ ਇਹਨੂੰ ਹਲਕੀ ਤੇ ਛੋਟੀ ਸਮਝ ਕੇ ਨਾ ਆਵੇ।
ਕਿਹੜੀ ਹੈ ਬਾਹਰ ਨੂੰ? 2-3 ਦਿਨਾਂ ਦੇ ਵਿੱਚ ਵਿੱਚ ਵੀਰ ਕਹਿੰਦਾ ਸੂ ਪਊਗੀ। 21 ਲੀਟਰ ਦੁੱਧ ਪਹਿਲੇ ਸੂਬੇ ਪਲੂਨ ਨੇ ਦਿੱਤਾ। ਬਾਈ ਕਹਿੰਦਾ ਤਿੰਨ ਮੇਰੀਆਂ ਜਰਸੀਆਂ, ਤਿੰਨੇ ਇੱਧਰਲੀਆਂ ਲੋਕਲ ਵਹਿੜਾਂ, ਕੋਈ ਹਿਮਾਚਲ ਵਾਲੀ ਸਾਬਤ ਕਰਦੇ ਬਾਈ ਕਹਿੰਦਾ ਗਾਵਾਂ ਫ੍ਰੀ ਦੇ ਦੂੰ। ਫੁੱਲ ਵਜਣ ਹੈ, ਕੱਦ ਕਾਠ ਵੀ ਪੂਰਾ, ਲੇਵਾ ਭਾਂਡਾ ਵੀ ਸੋਹਣਾ, ਗੁਲਾਬੀ ਥਣ, ਹੱਥ ਦੀ ਚਵਾਈ ਵਾਲੇ ਵਲ ਢਿੱਲਾਂ ਹਜੇ ਕਾਫੀ ਬਾਕੀ ਆ। ਬਾਕੀ 2 ਦਿਨ ਲੈ ਜੇ, 3 ਲੈ ਜੇ, ਦਿਹਾੜੀ ਪਹਿਲਾਂ ਸੂਪੇ ਦਿਹਾੜੀ ਉੱਪਰ ਲੈ ਜੇ, ਉਹ ਤੁਹਾਨੂੰ ਵੀ ਪਤਾ ਇੱਕ ਅੱਧੇ ਦਿਨ ਦਾ ਤਾਂ ਜਾਨਵਰ ਦਾ ਪਤਾ ਨਹੀਂ ਹੁੰਦਾ। ਪਰ ਵੱਛੀ ਪੂਰੀ ਚੰਗੀ ਆ, ਗੋਲ ਮਟੋਲ ਆ, ਚੰਗੇ ਦੁੱਧ ਵਾਲੀ ਆ ਤੇ ਨਾਲੇ ਦੁੱਧ ਉਹ ਮੱਝ ਵਰਗਾ। 20-21 ਕਿਲੋ ਦੁੱਧ ਵਾਲੀ ਤਾਂ ਮੱਝ ਛੇਤੀ ਮਿਲਦੀ ਨਹੀਂ, ਜੇ ਮਿਲ ਗਈ ਤਾਂ 2.5-3 ਲੱਖ ਦੀ ਆਉਂਦੀ ਆ। ਤੇ ਇਹਨਾਂ ਦਾ ਭਾਅ ਜਾਇਜ਼ ਹੀ ਹੁੰਦਾ ਮੱਝ ਦੇ ਅਕੋਰਡਿੰਗ, ਤੇ ਦੁੱਧ ਮੱਝ ਵਰਗਾ ਹੀ ਹੁੰਦਾ। ਫੁੱਲ ਵਜਨ ਵਾਲੀ, ਫੁੱਲ ਜਾਨ ਵਾਲੀ, ਪੂਰੀ ਨਰੋਈ ਨਿੱਗਰ ਭਾਰੀ, ਦੂਜਾ ਸੂਆ, ਚੰਗੇ ਦੁੱਧ ਵਾਲੀ ਟੌਪਰ ਵੱਛੀ। ਕਿੰਨੇ ਦੀ ਬਾਈ ਜਾਇਜ਼ ਜਿਹਾ ਭਾਅ, ਦੋਵੇਂ ਦੱਸ ਦੇ ਮੁੱਲ।
ਬਾਈ ਜੇ ਤਾਂ ਇਹ ਟੀਨ ਵਾਲੇ ਦੇ ਘਰੇ ਖੜੀ ਹੁੰਦੀ, ਅੱਜ ਫਾਰਮ 'ਚ ਖੁੱਲੀ ਛੱਡੀ ਹੁੰਦੀ ਤਾਂ ਭਾਵੇਂ 1.25 ਲੱਖ ਕਹਿ ਦਿੰਦੇ। ਠੀਕ ਆ, ਵੈੜ ਨੇ ਫਿਰ ਵੀ ਵਿਕਣਾ ਸੀ ਬਾਈ। ਅੱਜ ਇਹਦਾ ਮੁੱਲ ਕਰਾਉਣ ਨੂੰ ਕੋਈ 90 ਕਰਾ ਲੇ, 95 ਕਰਾ ਲੇ, 80 ਚੋਂ 1000 ਰੁਪਿਆ ਛੋੜ ਕਰਾਂਗੇ ਬਾਈ।
ਮੁੱਲ 90 ਕਰਾ ਲਓ, 95 ਕਰਾ ਲਓ, 80 ਚੋਂ ਬਾਈ ਕਹਿੰਦਾ 1000 ਦਾ ਨੋਟ ਛੱਡ ਦੂੰ, ਯਾਨੀ ਕਿ 69,000 ਦੀ ਵਹਿੜ ਦੇ ਦੂੰ। ਬਾਈ ਕਹਿੰਦਾ ਜੇ ਫਾਰਮ 'ਚ ਖੁੱਲੀ ਫਿਰਦੀ ਹੁੰਦੀ 79,000, 69, ਸੌਰੀ ਮੇਥੋਂ ਕਿਹਾ ਗਿਆ 79,000, 1000 ਘੱਟ 80, 79 ਦੀ ਦੇ ਦੇਣੀ, 79।
79। 79।
ਕੋਈ ਮੈਂ ਵੀ ਬਾਬਾ ਨਹੀਂ, ਜੋ ਸ਼ਬਦ ਗਾਂਹ ਪਿਛਾਂਹ ਹੋ ਸਕਦੇ ਆ।
ਜਮਾਂ ਜਾਇਜ਼ ਭਾ। ਫਾਰਮ 'ਚ ਬਾਈ ਕਹਿੰਦਾ ਹੁੰਦੀ ਖੁੱਲੀ ਫਿਰਦੀ ਹੁੰਦੀ ਤੇ ਭਾਵੇਂ 1.25 ਲੱਖ ਦੀ ਅਗਲਾ ਵੇਚ ਦਿੰਦਾ।
ਬਾਈ ਗੱਲਾਂ ਤਾਂ ਦੋ ਹੀ ਆ। ਹੁਣ ਇਹਦਾ ਮੈਂ ਉਹਨੇ ਚੱਲ ਸੀਮਨ ਦੱਸਿਆ, ਆਪ ਨੂੰ ਚੇਤਾ ਨਹੀਂ, ਨਾ ਹੀ ਮੈਂ ਦੱਸਾਂ ਵੀਡੀਓ 'ਚ, ਮੇਰੀ ਆਦਤ ਹੀ ਆ ਹਨਾ, ਕਿਉਂਕਿ ਰੱਬ ਨਾ ਕਰੇ ਅਗਲਾ ਝੂਠ ਮਾਰ ਜੇ ਬਈ, ਮੁੜ ਕੇ ਅਗਲਾ ਮੇਰੇ ਪੁੱਤਾਂ ਨੂੰ ਗਾਲਾਂ ਕੱਢੀ ਜਾਊ। ਠੀਕ ਆ।
ਹਾਂ, ਮੇਨ ਗੱਲ ਤਾਂ ਇਹ ਆ।
ਹਾਂ, ਆਪਾਂ ਕੋਈ ਇਹਦਾ ਸੀਮਨ ਨਹੀਂ ਦੱਸਣਾ, ਕੋਈ ਗਾਂ ਲੱਗਿਆ ਨਹੀਂ ਦੱਸਣਾ। ਹੋਰ ਕਿਸੇ ਕੋਲੇ ਹੁੰਦੀ ਅਗਲੇ ਨੇ ਭੜਕ ਭੜਕ ਨਾ ਲੈ ਕੇ ਮੁੱਲ 15,000 ਵਧਾ ਦੇਣਾ ਸੀ ਬਾਈ।
ਹਾਂ ਦੋਸਤੋ, ਇਹ ਗੱਲ ਹੈਗੀ ਆ, ਦੋ ਸੀਮਨ ਲੈਂਦੇ ਆ, 4 ਕਿਲੋ ਦੁੱਧ ਵਧਾ ਦਿੰਦੇ ਆ ਤੇ ਗਾਂ ਮੁੱਲ 20,000 15,000 ਵਧਾ ਦਿੰਦੇ ਆ, ਪਰ ਮਾੜੀਆਂ ਗੱਲਾਂ। ਫੁੱਲ ਚੰਗੀ ਵੱਛੀ ਆ, 79,000 ਦੀ ਦੇ ਦੇਣੀ ਆ, 1000 ਘੱਟ 80 ਦੀ। ਦੁੱਧ 21 ਕਿਲੋ ਦਿੱਤਾ, ਰਾਜੀ ਫੁੱਲ ਹੈ, ਕੱਦ ਵੱਡਾ, ਲੇਵਾ ਅਮਰੀਕਣਾ ਵਰਗਾ, ਤੇ ਮੱਝ ਤਾਂ ਇੰਨੇ ਦੀ 2-2.5 ਲੱਖ ਦੀ ਆਉਂਦੀ ਘੱਟੋ ਘੱਟ। ਅੱਗੇ ਆ ਜਾ 2 ਨੰਬਰ ਤੇ।
ਇਹ ਵੀ ਬਾਈ ਦੂਜੇ ਸੂਏ ਵੈੜ ਸੂੰਦੀ ਆ, ਦਿਨ ਇਹ ਵੀ ਇੱਕ ਜਾਂ ਦੋ ਹੀ ਲੈਂਦੀ, ਜਮਾਂ ਤਿਆਰ ਆ।
ਠੀਕ ਹੈ।
ਜੀ ਤੋਂ ਲਈ ਆ, ਉਹ ਕਹਿੰਦਾ ਵੀ ਮੈਂ ਪਲੂਣ ਦਾ 18 ਤੋਂ 19 ਕਿਲੋ ਦੁੱਧ ਚੋਇਆ ਪਹਿਲਣ ਦਾ ਵੀਰੇ।
ਪਹਿਲਾਂ ਦਾ।
18 ਤੋਂ 19 ਮੰਨ ਕੇ ਆਪਾਂ ਲਈ, ਭੈਣ ਭਰਾ ਦੀ ਸਮਝ ਨਾਲ ਲੈਣ ਬਾਈ।
ਕੱਢ ਬਾਹਰ ਨੂੰ। ਦੋਸਤੋ, ਆਹ ਹੁੰਦੀ ਇਮਾਨਦਾਰੀ ਵਾਲੀ ਗੱਲ। ਇੱਕ ਨੰਬਰ ਵੱਛੀ ਨਾਲੋਂ 2 ਨੰਬਰ ਦਾ ਲੇਵਾ ਡੂਢਾ, ਤੇ ਜੇ ਕੋਈ ਲੇਵੇ ਦੇ ਹਿਸਾਬ ਨਾਲ ਝੂਠ ਮਾਰਦਾ ਹੋਵੇ ਤੇ ਇਹਦਾ ਤਾਂ ਅਗਲੇ ਨੇ ਇੱਕ ਨੰਬਰ ਦੇ ਹਿਸਾਬ ਨਾਲ 24 ਕਿਲੋ ਕਹਿਣਾ ਸੀ, ਪਰ ਇਹ ਮੁੰਡਾ ਝੂਠ ਝਾਠ ਨਹੀਂ ਮਾਰਦਾ, ਨੌਜਵਾਨ ਮੁੰਡਾ ਵਪਾਰ ਦਾ ਕੰਮ ਕਰਦਾ, ਵਧੀਆ ਗੱਲ ਹੈ, ਇਮਾਨਦਾਰੀ ਨਾਲ ਕੰਮ ਕਰਦਾ। ਹਾਲਾਂਕਿ ਇਹ ਵੱਛੀ ਤਿਆਰ ਹੈ, ਇੱਕ ਨੰਬਰ ਹਜੇ 2-4 ਦਿਨ ਲੈਂਦੀ ਆ, ਉਹਦੇ ਨਾਲੋਂ ਲੇਵਾ ਇਹਦਾ ਡੂਢਾ, ਪਰ ਦੁੱਧ ਉਹਦੇ ਨਾਲੋਂ 2 ਕਿਲੋ ਇਹਦਾ ਘੱਟ ਦੱਸਿਆ ਬਾਈ ਨੇ।
ਬਾਈ ਤੁਹਾਡੇ ਵਾਲੀ ਗੱਲ ਆ, ਕਹਿਣ ਨੂੰ ਹੁਣ ਕਿਸੇ ਹੋਰ ਕੋਲੇ ਹੁੰਦੀ ਅਗਲੇ ਨੇ 24 ਕਿਲੋ ਕਹਿ ਦੇਣਾ, ਆਪਾਂ ਨੂੰ ਉਹਨੇ ਦੱਸਤਾ, ਮੈਂ ਫਿਰ ਵੀ 2 ਕਿਲੋ ਘੱਟ ਦੱਸ ਦਿੰਦਾ।
ਹਾਂ, ਠੀਕ ਹੈ, ਵਧੀਆ ਗੱਲ ਆ ਯਾਰ, ਜੇ ਸਾਫ ਸੁਥਰਾ ਕੰਮ ਕਰਦਾ ਤਾਂ ਡੇਲੀ ਪਸ਼ੂ ਵਿਕੀ ਜਾਂਦੇ ਆ, ਤੇ ਜੇ ਝੂਠ ਤੂਫਾਨ ਮਾਰੂਗਾ ਤੁਹਾਨੂੰ ਵੀ ਪਤਾ ਇੱਕ ਅੱਧਾ ਪਸ਼ੂ ਵੇਚਣਾ ਔਖਾ ਹੋ ਜਾਂਦਾ ਗੱਪ ਮਾਰ ਕੇ।
ਹਾਂ
ਤਾਂ ਜਿਹਨੇ ਸਾਰੀ ਉਮਰ ਕੰਮ ਕਰਨਾ ਉਹਦਾ ਫਿਰ ਇਮਾਨਦਾਰੀ ਨਾਲ ਕਰਨਾ ਪੈਂਦਾ, ਫੇਰ ਹੀ ਸਾਰੀ ਉਮਰ ਚੱਲਦਾ, ਕਿਉਂਕਿ ਨਫਾ ਹਰੇਕ ਨੇ ਲੈਣਾ। ਐ ਨਹੀਂ ਗਾ ਕਿ ਜਿਹੜਾ ਸੱਚ ਬੋਲਦਾ ਉਹ ਨਫਾ ਨਹੀਂ ਲੈਂਦਾ।
ਪਸ਼ੂ ਬਾਕੀ ਬਾਈ ਸਾਰੇ ਠੰਡੇ ਸੀਲ ਹੋਣਗੇ।
ਕਿੰਨੇ ਦੀ ਬਾਈ ਜਾਇਜ਼ ਆ ਭਾ ਦੋਵੇਂ ਦੱਸ ਦੇ।
ਮੁੱਲ ਕਰਾਉਣ ਨੂੰ ਬਾਈ ਕੋਈ 70 ਕਰਾ ਲੇ, 75 ਕਰਾ ਲੇ, 63,000 ਦੀ ਵੈੜ ਦੇ ਦਾਂਗੇ।
ਮੁੱਲ 70 75 ਜਿੰਨਾ ਮਰਜ਼ੀ ਕਰਾ ਲਓ, 60 ਦੇ 3 63 ਦੀ ਦੇ ਦੇਣੀ ਆ। ਭਾ ਜਮਾਂ ਜਾਇਜ਼ ਆ ਯਾਰ, ਤੇ ਦੁੱਧ ਵੀ ਜਾਇਜ਼ ਦੱਸਿਆ 18-19 ਕਿਲੋ, ਜਿਹੜੇ ਹਿਸਾਬ ਨਾਲ ਲੇਵੇ ਦੀ ਤਿਆਰੀ ਆ। ਹੋਰ ਕਿਸੇ ਦੇ ਘਰੇ ਖੜੀ ਹੁੰਦੀ 23-24 ਕਿਲੋ ਦੁੱਧ ਕਹਿਣਾ ਸੀ, ਤੇ ਨਾਲ ਅਗਲੇ ਨੇ ਕਹਿ ਦੇਣਾ ਸੀ ਬਾਈ ਡੈਨਮਾਰਕ ਦੇ ਸੀਮਨ ਦੀ ਆ, ABS ਅੱਗੇ ਦੇ ਲੱਗਿਆ, 30 ਲੀਟਰ ਦੀ ਮਾਂ ਦਾ ਦੁੱਧ ਆ, ਪਹਿਲਾਂ ਨੇ 23-24 ਕਿਲੋ ਦੁੱਧ ਦਿੱਤਾ, ਇੰਨਾ ਮੰਨ ਕੇ ਸੌਦਾ ਕਰ ਲਿਓ। ਮੁੱਲ ਕਿੰਨਾ? ਲੱਖ ਇਹੀ ਵਹਿੜ ਦਾ, ਤੇ ਪਰ ਵੀਰ ਨੇ ਜਾਇਜ਼ ਦੱਸਿਆ 18-19 ਕਿਲੋ, ਇਹਨਾਂ ਨਾਰਮਲੀ ਪਿਆ ਦੇਣਾ। ਕੋਲ ਵਰਗੀ ਵੱਛੀ ਆ, ਚਾਰੇ ਥਣ ਫੁੱਟ ਫੁੱਟ ਦੀ ਵਿਰਲ ਤੇ ਗੈਪ ਤੇ ਨਿਕੜਵੇਂ ਕੱਲੇ ਕੱਲੇ ਲੱਗੇ ਹੋਏ ਆ। ਦੇ ਦੇਣੀ ਆ ਇਹ 63,000 ਦੀ, ਜਮਾਂ ਜਾਇਜ਼ ਭਾ।
63,000 ਦੀ ਬਾਈ।
20 ਪਿੰਡ ਗੇੜਾ ਦੇ ਲਿਓ, ਨਹੀਂ ਮਿਲਣੀ ਇੰਨੇ ਭਾਅ 'ਚ ਇੰਨੇ ਦੁੱਧ ਵਾਲੀ ਵੱਛੀ।
ਬਾਈ 18-19 ਕਿਲੋ ਦਾ ਲੋਕ ਹਿਮਾਚਲ ਵਾਲਿਆਂ ਦਾ ਕਹਿ ਕੇ ਦੇਈ ਜਾਂਦੇ ਆ, ਜਿਨ੍ਹਾਂ ਨੇ 8-9 ਕਿਲੋ ਹੀ ਕੱਢਣਾ ਮਸਾਂ ਹੀ ਕੱਢਦੀਆਂ ਬਾਈ, ਹਾਂਜੀ ਬਾਈ।
ਹਾਂ, ਨਾਲੇ ਦੁੱਧ ਨੇ 5-6 ਮਸਾਂ ਕੋਈ 8 ਕੱਢਦੀ ਆ। ਇੱਥੇ ਆ ਜਾ।
ਇਹ ਵੈੜ ਵੀ ਬਾਈ ਦੂਜੇ ਸੂਏ ਸੂੰਦੀ ਆ। ਇਹਦਾ ਜਿਹਤੋਂ ਲਈ ਆਪਾਂ, ਉਹ ਕਹਿੰਦਾ ਵੀ 18 ਤੋਂ 19 ਕਿਲੋ ਦੁੱਧ ਹੀ ਇਹਦਾ ਚੋਇਆ। ਜਿਹੜੇ ਹਿਸਾਬ ਨਾਲ ਹਿੰਮਤ ਬਾਈ ਭਾਂਡਾ ਵੈੜ ਦਾ ਚੋਇਆ ਵੀ ਹੋਊਗਾ। ਠੰਡੀ ਸੀਲ ਬਹੁਤ ਆ ਵੈੜ ਬਾਈ।
18
ਕੈਮਰੇ ਦਾ ਕਰੀ ਜਾਂਦੀ ਆ, ਉਹ ਆਪਣੀ ਗਾਰੰਟੀ ਫੁੱਲ ਹੋਊ ਸਾਰੇ ਪਸ਼ੂਆਂ ਦੀ ਠੰਡੇ ਸੀਲ ਦੀ ਬਾਈ। ਦਿਨ ਲਊਗੀ ਇਹ ਵੀ 2 ਜਾਂ 3 ਬਾਈ।
ਠੀਕ ਹੈ ਦੋਸਤੋ, ਜਿਹੜਾ ਪਸ਼ੂ ਵਾਕਿਆ ਹੀ ਗਰਮ ਹੁੰਦਾ ਉਹ ਦੂਰੋਂ ਖੜਾ ਕਰਮ ਅਗਲਾ ਕਹਿੰਦਾ ਠੰਡੀ ਆ, ਨੇੜ ਨੂੜ ਨਹੀਂ ਆਉਂਦਾ। ਬਾਈ ਤਾਂ ਹੱਥ ਮਾਰ ਕੇ ਵਿਖਾਉਣ ਲੱਗਾ ਸੀਗਾ, ਪਰ ਇਹ ਥੋੜਾ ਜਿਹਾ ਕਰ ਗਈ। ਬਾਈ ਕਹਿੰਦਾ ਕੈਮਰੇ ਕਰਕੇ ਕਰਦੀ ਆ, ਠੰਡੀ ਸੀਲ ਦੀ ਫੁੱਲ ਗਾਰੰਟੀ ਹੋਊ ਬਾਈ ਕਹਿੰਦਾ ਆਪਣੀ। ਤੁਹਾਡੇ ਘਰੇ ਬੈਠ ਲੱਤ ਵੀ ਚੱਕ ਜੇ ਤੇ ਬਾਈ
ਕੋਈ ਵਾਸਤੇ ਨਹੀਂ ਵੈੜ ਨੂੰ ਗੱਲ।
18-19 ਕਿਲੋ ਦੁੱਧ ਪਲੂਨ ਨੇ ਦਿੱਤਾ। ਰਾਜੀ ਇਹ ਵੀ ਬਹੁਤ ਹੈ, ਲੇਵਾ ਭਾਂਡਾ ਇਹਦਾ ਵੀ ਵੱਡਾ ਹਵਾਨਾ। ਜਰਸੀ ਬਰੀਡ ਦੀਆਂ ਪਹਿਲੀਆਂ ਤਿੰਨੇ ਪੂਰੀਆਂ ਚੰਗੀਆਂ ਵਹਿੜਾਂ, ਜਿਹੜੇ ਕਹਿੰਦੇ ਨਾ ਚੰਗੀ ਜਰਸੀ ਲੈਣੀ ਆ, ਪੰਜਾਬ ਵਾਲੀ ਲੈਣੀ ਆ, ਚੰਗੇ ਦੁੱਧ ਵਾਲੀ ਲੈਣੀ ਆ, ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ। ਤਿੰਨਾਂ ਦੇ ਲੇਵੇ ਅਮਰੀਕਨਾਂ ਵਰਗੇ। 2 ਨੰਬਰ ਦਾ ਲੇਵਾ ਜ਼ਿਆਦੇ ਆ ਕਿਉਂਕਿ ਉਹ ਜਮਾਂ ਤਿਆਰ ਆ, ਅੱਜ ਸੂਪੇ ਕੱਲ ਨੂੰ ਸੂਪੇ। 1 ਨੰਬਰ 2-4 ਦਿਨ ਲੈ ਜੂ। ਆ ਕਿੰਨੇ ਦਿਨ ਲੈ ਜੂ?
ਇਹ ਵੀ ਬਸ 2 ਤੋਂ 3 ਦਿਨ ਬਾਈ।
2-3 ਦਿਨ ਇਹ ਲੈ ਜੂ। ਕਿੰਨੇ ਦੀ ਬਾਈ?
ਬਾਈ ਇਹਦੀ ਹਾਂ ਨਾ ਜਮਾ ਬਾਈ, ਮੁੱਲ ਕੋਈ 70 75 ਦਾ ਨਹੀਂ ਕੋਈ ਵੀ ਕਰਨਾ, ਇਹ 61,000 ਦੀ ਵੈੜ ਦੇ ਦਾਂਗੇ।
ਮੁੱਲ 70 75 ਜਿੰਨਾ ਮਰਜੀ, 61,000 ਦੀ ਵੱਛੀ ਜਾਇਜ਼ ਭਾ, ਇਦੂ ਘੱਟ ਇੰਨੇ ਦੁੱਧ ਵਾਲੀਆਂ ਵਹਿੜਾਂ ਨਹੀਂ ਮਿਲਣੀਆਂ। ਕੋਈ ਉਵੇਂ ਹਿਮਾਚਲ ਵਾਲੀਆਂ ਤਾਂ 55,000 ਦੀ ਭਾਵਾਂ ਦੇ ਦੇ, ਪਰ ਦੁੱਧ ਵੀ 5-6 ਕਿਲੋ ਹੀ ਦੇਣਾ ਉਹਨੇ, ਤੇ ਜਦੋਂ ਦਾਣਾ ਵੱਧ ਪਾ ਦੇ ਉਹਨੂੰ ਮੋਕ ਲੱਗ ਜਾਂਦੀ ਆ, ਕਿਉਂਕਿ ਮਿਹਦੇ ਹੀ ਉਹ ਜਿਹੇ ਹੁੰਦੇ ਉਹਨਾਂ ਦੇ।
ਬਾਈ ਬੂਥੀ ਵੇਖ ਕੇ ਫਸ ਜਾਂਦੇ ਲੋਕ।
ਬੂਥੀ ਬਾਹਲੀ ਸੋਹਣੀ ਹੁੰਦੀ ਉਹਦੀ।
ਬਾ ਬੂਥੀ ਦੇ ਚੱਕਰ 'ਚ ਹੀ ਥੋਲਾ ਪੈ ਜਾਂਦਾ ਬਾਈ।
ਹਾਂ,
ਸਹੀ ਗੱਲ ਆ, ਆਪਾਂ ਤਾਂ ਸਿੱਧੀ ਗੱਲ ਜਾਣਦੇ ਆ। ਆਪਾਂ ਤਾਂ ਜਿੱਦੇ ਆਪਣਾ ਵੀਡੀਓ ਹਰੇਕ 'ਚ ਕਿਹਾ ਹੁੰਦਾ ਵੀ ਪਸ਼ੂ ਹਿਮਾਚਲ ਵਾਲਾ ਖੜਾ ਹੋਇਆ, ਆਪਾਂ ਦੱਸ ਦਵੇ ਕੋਈ ਬੰਦਾ ਸਾਬਤ ਕਰਦੇ, ਆਪਾਂ ਗਾਂ ਫਰੀ ਦੇ ਦਾਂਗੇ।
ਸਹੀ ਹੈ। ਤੇ ਆ ਜਾ।
ਇਹ ਹਿੰਮਤ ਬਾਈ ਜੀਹਤੋਂ ਲਈ ਆ ਝੁੰਗੀ ਆ ਨਾ, ਤੂੰ ਯਕੀਨ ਮੰਨੀ ਆਪਾਂ ਨੂੰ ਆਦਤ ਨਹੀਂ ਝੂਠ ਦੀ ਜਾਣਾ ਨਾ ਹੀ ਮਾਰ ਗਏ। ਉਹ ਕਹਿੰਦਾ ਵੀ ਪਹਿਲੇ ਸੂਏ ਵੈੜ ਨੇ 22 ਤੋਂ 23 ਕਿਲੋ ਦੁੱਧ ਦਿੱਤਾ ਪਲੂਨ ਨੇ।
ਪਲੂਨ ਨੇ।
ਜਦੋਂ ਮੈਂ ਵੇਖੀ ਥੱਲੇ ਹੋਣਾ, ਮੈਂ ਕਿਹਾ ਬਾਈ ਯਾਰ ਝੂਠ ਨਾ ਮਾਰ। ਕਹਿੰਦਾ ਬਾਈ ਤੂੰ ਮੇਰੀ ਗਾਰੰਟੀ ਤੇ ਗਾਂ ਦੇ ਦੀਂ, ਮੇਰਾ ਨੰਬਰ ਦਈਂ, ਆਪ ਬਾਹਰ ਨਿਕਲ ਜਾ।
ਅੱਛਾ,
ਕਹਿੰਦਾ ਲੇਵਾ ਨਹੀਂ ਦਿਖਾਉਂਦੀ, ਲੇਵਾ ਫਿਕਸ ਰੱਖਦੀ ਆ, ਸਾਨੂੰ ਆਪ ਨੂੰ ਹੈਰਾਨੀ ਆ ਵੀ ਦੁੱਧ ਕੱਢਦੀ ਕਿੱਥੋਂ।
ਅੱਛਾ ਜੀ।
ਦੂਜੇ ਸੂਏ ਸੂੰਦੀ ਆ ਬਾਈ, ਦਿਨ ਲੈਂਦੀ 4 ਤੋਂ 5।
ਕੱਢ ਬਾਹਰ ਨੂੰ। ਦੋਸਤੋ ਜੇ ਝੂਠ ਮਾਰਨਾ ਹੋਵੇ ਤਾਂ ਆਹ 2 ਨੰਬਰ ਵੱਛੀ ਦਾ ਲੇਵਾ ਬਾਹਲਾ ਵੱਡਾ, ਇਹਦਾ 24-25 ਕਿਲੋ ਬਾਈ ਕਹਿ ਜਾਂਦਾ, ਕਿਉਂਕਿ ਵੇਖਣ ਵਾਲੇ ਮੰਨ ਵੀ ਲੈਣਾ ਜਿਹੜੇ ਹਿਸਾਬ ਨਾਲ ਲੇਵਾ ਡਬਲ ਤਿਆਰ ਕੀਤਾ, ਪਰ ਇਹਦਾ 18-19 ਕਿਹਾ, ਇਹਦਾ ਅਗਲੇ ਨੇ ਕਿਹਾ ਹੋਊ ਤਾਂ ਹੀ 22-23 ਲੀਟਰ ਦੁੱਧ ਕਿਹਾ ਬਾਈ ਨੇ। ਵੈੜ ਵੱਡੀ ਆ, ਬਾਈ ਕਹਿੰਦਾ ਲੇਵਾ ਜ਼ਰੂਰ ਫਿੱਟ ਫਿੱਟ ਜਿਹਾ ਰੱਖਦੀ ਆ, ਪਰ ਜੀਹਤੋਂ ਲਈ ਅਗਲਾ ਕਹਿੰਦਾ ਬਾਈ ਮੇਰਾ ਨੰਬਰ ਦੇ ਦੀ ਗਾਂਹ ਵਾਲਿਆਂ ਨੂੰ ਜਿਹਨੇ ਖਰੀਦੀ ਹਾਂ, ਸਮਾਂ
ਇਹ ਵੀ ਨਹੀਂ ਬਾਈ ਸਿੰਗ ਆ ਵੀ ਲੱਤ ਚੱਕ ਜੂ ਲੈ। ਸਮਾਂ ਲੈ ਜੂ 4 ਤੋਂ 5 ਦਿਨ ਬਾਈ।
4 ਤੋਂ 5 ਦਿਨਾਂ ਦੇ ਵਿੱਚ ਵਿੱਚ ਸੂਪੂ। 22-23 ਲੀਟਰ ਦੁੱਧ ਬਾਈ ਕਹਿੰਦਾ ਦਿੱਤਾ ਪਲੂਣ ਵੱਛੀ ਨੇ। ਤੇ ਜਿਹਤੋਂ ਲਈ ਆ ਬਾਈ ਕਹਿੰਦਾ, ਅਗਲੇ ਕਹਿੰਦੇ ਸਾਡਾ ਨੰਬਰ ਦੇ ਦੀਂ, ਜਿਹਨੂੰ ਦੇਤੀ ਵੈੜ ਸਾਡੀ ਤਸੱਲੀ ਹੋਊਗੀ, ਅਗਲਾ ਸਾਡੇ ਨਾਲ ਫੋਨ ਲਾ ਲੇ ਤੇ ਸਾਡਾ
ਬਾਈ ਹਰਚੋਕੇ ਰਾਮੂ ਵਾਲੇ ਤੋਂ ਵੈੜ ਆਈ ਆ।
ਹਰਚੋਕਾ ਰਾਮੂ ਵਾਲਾ ਨਾਲ
ਨਾਲ ਹੀ ਆਪਣੇ ਗੁਰਮੇਲ ਬੰਦੇ ਦਾ ਨਾਂ ਜੀਹਤੋਂ ਲਈ ਆ।
ਠੀਕ ਹੈ।
ਠੀਕ ਆ, ਨੰਬਰ ਵੀ ਬੋਲ ਦਾਂਗੇ ਆਪਾਂ ਵੀਡੀਓ ਤਾਂ ਨਹੀਂ ਬੋਲਦੇ, ਅਗਲਾ ਮੁੜ ਕੇ ਸਤਾਈ ਜਾਣਗੇ ਨਾ ਫੋਨ ਲਾ ਲਾ।
ਆ ਜਿਹਨੇ ਲਈ ਉਹਨੂੰ ਦੇ ਦਿਓ ਕੱਲੇ।
ਹਾਂ, ਉਹ ਆ ਕੇ ਨੰਬਰ ਆਪਣੇ ਤੋਂ।
ਕਿੰਨੇ ਦੀ?
ਇਹਦੀ ਹਾਂ ਨਾ ਹੀ ਆ ਬਾਈ, ਮੁੱਲ ਕਰਾਉਣ ਨੂੰ ਕੋਈ ਜਿੰਨਾ ਮਰਜ਼ੀ ਕਰਾ ਲੇ ਇਹਦਾ। ਠੀਕ ਆ, ਬਸ 100 ਰੁਪਿਆ ਛੋੜ ਕਰਨੀ ਆ, 49,000 ਦੀ।
ਅੱਛਾ।
ਹਾਂ।
ਲਓ ਜੀ, 49,000 ਚੋਂ 100 ਦਾ ਨੋਟ ਛੱਡਣਾ, 22-23 ਲੀਟਰ ਦੁੱਧ ਦੇਣਾ ਇਹਨੇ। ਸਿੰਗਾਂ ਦੀ ਝੁੰਗੀ ਆ, ਇਹ ਤਾਂ ਕਿਸੇ ਗਰੀਬ ਨੇ ਸਿੰਗ ਦਗਾਏ ਨਹੀਂ। ਹਾਲਾਂਕਿ ਪਰਲੀਆਂ ਦੇ ਵੀ ਸਿੰਗ ਹੁੰਦੇ ਜੇ ਨਾ ਦਗਾਏ ਹੁੰਦੇ, ਉਹਨਾਂ ਦੇ ਦਗਾਏ ਆ, ਉਹ ਕੋਨੀਆਂ।
ਬਾਈ ਸਿੰਘ ਲੈ, ਕੋਈ ਵਾਸਤੇ ਨਹੀਂ ਵੈੜ ਨੂੰ ਜਮਾਂ।
ਹਾਂ, ਇਹਦੇ ਦਗਾਏ ਨਹੀਂ, ਇਹਦੇ ਸਿੰਗ ਨਿਕਲ ਆਏ ਆ।
ਨਾਲੇ ਬਾਈ ਪੁਰਾਣੇ ਪੁਰਾਣੇ ਬਜ਼ੁਰਗ ਆਪਣੇ ਆਮ ਹੀ ਕਹਿ ਦਿੰਦੇ ਸੀ ਵੀ ਝੁੰਗਾ ਪਸ਼ੂ ਘਰੇ ਵਾਧਾ ਕਰਦਾ।
ਹਾਂ, ਬਿਮਾਰ ਠਮਾਰ ਵੀ ਨਹੀਂ ਹੁੰਦਾ ਇਹ।
ਠੀਕ ਆ। ਹਾਂ, ਬਿਮਾਰ ਵੀ ਨਹੀਂ ਹੁੰਦਾ ਬਾਈ ਛੇਤੀ।
ਨਹੀਂ, ਇਹ ਗੱਲ ਸਹੀ ਆ।
ਬਾਕੀ ਐ ਨਹੀਂ ਵੀ ਵੈੜ ਗਰਮ ਹੋਊ ਬਾਈ, ਵੀ ਸਿੰਗਾਂ ਦੇ ਵੈੜ ਐ ਹੱਥ ਨਾਲ ਲੱਗਣ ਨੂੰ ਲੈ, ਜਿੱਧਰ ਦੀ ਮਰਜ਼ੀ ਬਹਿ ਜਾ ਵੈੜ ਨੂੰ, ਲੈ ਲੈ।
ਸਹੀ ਆ, ਪੂਰੀ ਚੰਗੀ ਵੱਛੀ। ਉਹ ਤੇ ਆਇਆ ਲਾਸਟ ਤੇ ਕੱਟੀ ਤੇ, ਦੱਸ ਇਹਦੇ ਬਾਰੇ ਕਿਵੇਂ ਆ ਕੱਟੀ, ਕਿੰਨੀ ਕੁ ਉਮਰ ਆ?
ਕੱਟੀ ਬਾਈ ਆਪਾਂ ਘਰਾਂ ਚੋਂ ਹੀ ਆ, ਆਪਣੇ ਗਾਂ ਨਹਿਰ ਦੇ ਨਾਲ 50 55 ਘਰ ਆ, ਸ਼ਰਮਿਆਂ ਦੇ ਘਰ ਆ, ਉਹਨਾਂ ਤੋਂ ਲਈ ਆ।
ਹਾਂ, ਠੀਕ ਆ।
ਮੱਝ ਦਾ 19 ਕਿਲੋ ਦੁੱਧ ਸੀ ਜਿਹਦੀ ਲਈ।
ਠੀਕ ਆ।
ਠੀਕ ਆ, ਸਾਲ ਤੋਂ ਸਵਾ ਸਾਲ ਦੇ ਵਿੱਚ ਉਮਰ ਆ ਕੱਟੀ ਦੀ। ਠੀਕ ਆ, ਬੂਥੀ ਬਾਥੀ ਚੈੱਕ ਕਰਾ ਦੇ, ਮੈਨੂੰ ਸੋਹਣੀ ਲੱਗੀ, ਮੈਂ ਲੈ ਲਈ ਕੱਟੀ, ਨੂੰ ਲੈਂਦਾ ਨਹੀਂ ਬਾਈ।
ਕਿੰਨੇ ਦੀ? ਠੀਕ ਆ।
ਹਾਂ, ਚੱਲ ਨਫਾ ਜਿਹੜਾ ਇਹ ਚ ਹੋਣਾ ਉਹ ਆਪਾਂ ਲਈ ਲੈਣਾ, ਦੱਸ ਕੇ ਵੀ ਲੈ ਲਾਂਗੇ। ਇਹ ਕੱਟੀ ਦੇ ਦਾਂਗੇ 19,000 ਦੀ।
19,000 ਦੀ ਬਾਈ ਕਹਿੰਦਾ ਦੇ ਦਾਂਗੇ, ਆਪਦੇ ਕੋਠਿਆਂ 'ਚ ਹੀ ਲਈ ਆ।
ਹਾਂ, ਚਾਰ ਹੀ ਥਣ ਆ ਵੀਰੇ, ਕੋਈ ਫੋਟ ਨਹੀਂ, ਕੋਈ ਕੁਛ ਨਹੀਂ।
ਇੱਥੇ ਕੋਠਿਆਂ 'ਚ ਕੋਈ 2-4 ਘਰ ਨਹੀਂ, ਇਹ ਚੜੈਕ ਪਿੰਡ ਦਾ ਆਡੀ ਸਰਪੰਚ ਬਣਦਾ, ਕਾਫੀ ਗਿਣਤੀ 'ਚ ਘਰ ਆ ਇੱਥੇ। ਆ ਨਹਿਰ ਹੈ, ਨਹਿਰ ਕਾਫੀ ਘਰ ਅੱਗਿਓਂ ਲਈ ਆ ਨਹਿਰ ਤੋਂ ਬਾਈ ਨੇ, ਨਹਿਰ ਤੇ ਹੀ ਬਾਈ ਦਾ ਘਰ ਆ, ਬਾਈ ਮੁੱਢ 'ਚ ਆ ਜਾਂਦਾ, ਉਦੋਂ ਘਰ ਅੱਗੇ ਹੈਗਾ। 19,000 ਦੀ ਦੇ ਦੇਣੀ ਹੈ ਜੇ ਕੋਈ ਕੱਟੀ ਲੈਣ ਦਾ ਚਾਹਵਾਨ ਆ, ਮੋਹਰਾ ਨਸਲ ਦੀ ਕੱਟੀ, Z black. Phone number screen ਤੇ। ਵੀਡੀਓ ਲੰਮੀ ਹੋ ਗਈ ਆ, ਪਸ਼ੂ ਜ਼ਿਆਦੇ ਸੀ, ਇਨਫੋਰਮੇਸ਼ਨ A to Z ਸਾਰੀ ਲੈ ਕੇ ਦੇ ਦਿੱਤੀ ਆ। ਭਾਅ ਜਮਾਂ ਜਾਇਜ਼, ਜੇ ਕੋਈ ਚੰਗੀਆਂ ਜਰਸੀਆਂ ਲੈਣ ਦਾ ਚਾਹਵਾਨ ਹੋਵੇ ਤੇ ਚੜੈਕ ਆ ਜਾਓ, ਚਾਰ ਖੜੀਆਂ। ਸਤਿ ਸ਼੍ਰੀ ਅਕਾਲ।